PunjabKhabar ਚੌਵੀ ਚੈਨਲ ਦੇਖ ਰਹੇ ਮੇਰੇ ਭਾਰਤ ਦੇਸ਼ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਛੱਬੀ ਜਨਵਰੀ ਗਣਤੰਤਰ ਦਿਵਸ, ਜਿਸ ਦਿਨ ਡਾਕਟਰ ਬੀ ਆਰ ਅੰਬੇਦਕਰ ਬਾਬਾ ਸਾਹਿਬ ਦੁਆਰਾ ਲਿਖਿਤ ਸੰਵਿਧਾਨ ਲਾਗੂ ਕੀਤਾ ਗਿਆ, ਭਾਰਤ ਦੇ ਇਤਿਹਾਸ ਵਿੱਚ ਬੜਾ ਵੱਡਾ ਮਹੱਤਵ ਰੱਖਦਾ ਇਹ ਦਿਨ। ਉਹ ਸੋਚ, ਡਾਕਟਰ ਬੀ ਅੰਬੇਦਕਰ ਸਾਹਿਬ ਦੀ ਸੋਚ, ਜਿਹਨੇ ਸੰਵਿਧਾਨ ਦੇ ਰੂਪ ਦੇ ਵਿੱਚ ਸਾਡੇ ਦੇਸ਼ ਵਾਸੀਆਂ ਨੂੰ ਇੱਕ ਧਾਗੇ ਵਿੱਚ ਪਰੋਇਆ। ਇੰਡੀਆ ਭਾਰਤ ਦੇਸ਼ ਦੇ ਵਿੱਚ ਕਿੰਨੀਆਂ ਸਟੇਟਾਂ, ਕਿੰਨੀਆਂ ਜਾਤਾਂ, ਕਿੰਨੇ ਸੱਭਿਆਚਾਰ, ਸਾਰਿਆਂ ਨੂੰ ਇੱਕ ਮਣਕੇ ਦੇ ਵਿੱਚ ਪਰੋ ਕੇ ਸਾਨੂੰ ਸਮਾਨਤਾ ਦਾ ਅਧਿਕਾਰ ਦਿੱਤਾ। ਸੋ ਅਜਿਹੇ ਮਹਾਂਪੁਰਸ਼ਾਂ ਦੇ ਸਰੂਪ ਨਾਲ ਖਾਸ ਛੱਬੀ ਜਨਵਰੀ ਵਾਲੇ ਦਿਨ ਹੀ ਛੇੜਛਾੜ ਕਰਨੀ ਬਹੁਤ ਹੀ ਮੰਦਭਾਗੀ ਔਰ ਨਿੰਦਣਯੋਗ ਖਬਰ ਹੈ। ਇਸ ਘਟਨਾ ਦੇ ਨਾਲ ਕੇਵਲ ਐਸਸੀ ਭਾਈਚਾਰੇ ਨੂੰ ਠੇਸ ਨਹੀਂ ਪਹੁੰਚੀ, ਸਾਰੇ ਦੇਸ਼ ਵਿੱਚ ਵਸਦੇ ਉਹ ਲੋਕ ਜਿਨ੍ਹਾਂ ਲਈ ਸਮਾਨਤਾ, ਜਿਹੜੀ ਬਰਾਬਰਤਾ ਖਾਸ ਸੋਚ ਰੱਖਦੀ ਹੈ, ਉਹ ਲੋਕ ਜਿਹੜੇ ਭਾਈਚਾਰਕ ਸਾਂਝ ਨੂੰ ਪਹਿਲ ਦਿੰਦੇ ਨੇ, ਉਹਨਾਂ ਸਾਰੇ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ। ਸੋ ਇਹ ਘਟਨਾ ਜਿਹੜੀ ਹੈ ਨਹੀਂ ਵਾਪਰਨੀ ਚਾਹੀਦੀ ਸੀ, ਪਰ ਕਿਤੇ ਨਾ ਕਿਤੇ ਇੱਕ ਸੋਚ ਸੋਚ ਪੈਦਾ ਹੋ ਰਹੀ ਹੈ ਜਿਹੜੀ ਇਸ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੀ ਹੈ। ਔਰ ਉਹ ਸਾਰਾ ਜਿਹੜਾ ਸ਼ੜਯੰਤਰ ਰਚਿਆ ਗਿਆ, ਅੰਡਰ ਪਲੈਨਿੰਗ ਹੋਇਆ। ਕਿਉਂ ਛੱਬੀ ਜਨਵਰੀ ਵਾਲਾ ਦਿਨ ਹੀ ਚੁਣਿਆ ਗਿਆ ਇਸ ਕੰਮ ਲਈ? ਇਸ ਗੱਲ ਬਾਰੇ ਸੋਚਣਾ ਅਤੀ ਜ਼ਰੂਰੀ ਹੈ। ਔਰ ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਔਰ ਉਹਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਨੂੰ, ਉੱਚ ਪੱਧਰੀ ਜਾਂਚ ਕਰਕੇ ਇਸ ਮੈਟਰ ਨੂੰ ਜੱਗ ਜ਼ਾਹਰ ਕੀਤਾ ਜਾਣਾ ਚਾਹੀਦਾ, ਔਰ ਉਹ ਦੋਸ਼ੀ ਜਿਨ੍ਹਾਂ ਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਬਲਿਕ ਦੀ ਕਚਹਿਰੀ ਵਿੱਚ ਉਹਨਾਂ ਨੂੰ ਨੰਗਿਆਂ ਕਰਕੇ ਸਖਤ ਸਜ਼ਾ ਦੇਣੀ ਚਾਹੀਦੀ ਹੈ। ਗਣਤੰਤਰ ਦਿਵਸ ਵਾਲੇ ਦਿਨ, ਔਰ ਉਹ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਉਂਦੀ ਹੈ, ਸਰਕਾਰ ਦੁਆਰਾ ਬੜੇ ਪੁਖਤਾ ਪ੍ਰਬੰਧ ਕੀਤੇ ਹੁੰਦੇ ਨੇ, ਔਰ ਪੁਲਿਸ ਪ੍ਰਸ਼ਾਸਨ ਛੱਬੀ ਜਨਵਰੀ ਕਰਕੇ ਵੀ ਪੂਰੀ ਮੁਸਤੈਦੀ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਚੱਪੇ ਚੱਪੇ ਦੇ ਵਿੱਚ ਪਹਿਰੇ ਦੇ ਰਿਹਾ। ਅਜਿਹੇ ਹਾਲਾਤਾਂ ਦੇ ਵਿੱਚ ਉਹ ਦੋਸ਼ੀ ਵੱਡੀ ਪੌੜੀ ਲੈ ਕੇ ਆਉਂਦਾ ਆ ਔਰ ਉਹਨਾਂ ਦੀ ਪ੍ਰਤਿਮਾ ਦੇ ਥੱਲੇ ਅੱਗ ਲਗਾਉਂਦਾ ਆ। ਉਹ ਫਿਰ ਉਹ ਐਡੀ ਵੱਡੀ ਪੌੜੀ ਲਗਾ ਕੇ ਸਟੈਚੂ ਦੇ ਉੱਪਰ ਜਾਂਦਾ, ਉਹ ਵੀ ਹੱਥ ਦੇ ਵਿੱਚ ਹਥਿਆਰ ਲੈ ਕੇ, ਔਰ ਉਹਦੇ ਨਾਲ ਭੰਨ ਤੋੜ ਕਰਦਾ। ਇਸ ਘਟਨਾ ਨੂੰ ਘੱਟੋ ਘੱਟ ਨਹੀਂ ਤਾਂ ਅੱਧਾ ਪੌਣਾ ਘੰਟਾ ਜ਼ਰੂਰ ਲੱਗਿਆ ਹੋਊਗਾ। ਤੇ ਮੈਂ ਸਵਾਲ ਕਰਨਾ ਚਾਹੁੰਦਾ ਹਾਂ ਪੰਜਾਬ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ, ਕਿੱਥੇ ਸੀਗੀ ਸਰਕਾਰ, ਕਿੱਥੇ ਸੀਗਾ ਪ੍ਰਸ਼ਾਸਨ? ਸੋ ਜਵਾਬਦੇਹ ਹੈ ਪੁਲਿਸ ਪ੍ਰਸ਼ਾਸਨ, ਜਵਾਬਦੇਹ ਹੈ ਸਿਵਲ ਪ੍ਰਸ਼ਾਸਨ ਔਰ ਜਵਾਬ ਦੇਣਾ ਬਣਦਾ ਪੰਜਾਬ ਸਰਕਾਰ ਦਾ। ਇਹ ਕਿਉਂ ਹੋਇਆ? ਇਹਦੇ ਪਿੱਛੇ ਕਿਹੜੇ ਦੋਸ਼ੀ ਨੇ? ਕਿਹੜੀ ਸੋਚ ਇਹਦੇ ਪਿੱਛੇ ਕੰਮ ਕਰਦੀ ਹੈ? ਔਰ ਸਖਤ ਸਜ਼ਾ ਇਹਨਾਂ ਲੋਕਾਂ ਨੂੰ ਮਿਲਣੀ ਚਾਹੀਦੀ ਹੈ।
ਜੈ ਭੀਮ, ਜੈ ਭਾਰਤ। ਕੱਲ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਅੰਮ੍ਰਿਤਸਰ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਬਾਬਾ ਸਾਹਿਬ ਅੰਬੇਦ ਅੰਬੇਦਕਰ ਸਾਹਿਬ ਦੀ ਜੋ ਬੁੱਤ ਹੈ, ਉਹ ਕਿਸੇ ਧਾਤ ਦਾ ਤਾਂ ਬਣਿਆ ਹੋ ਸਕਦਾ ਹੈ ਉਹ, ਲੇਕਿਨ ਜੋ ਧਾਤ ਦਾ ਬੁੱਤ ਬਣਿਆ ਹੋਇਆ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ। ਨਾਲ ਇਹਨਾਂ ਨੇ ਦਲਿਤ ਭਾਈਚਾਰੇ ਦੇ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਵੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ। ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਦੋਸ਼ੀ ਤਾਂ ਫੜਿਆ ਗਿਆ ਹੈ, ਦੋਸ਼ੀ ਨੂੰ ਫੜ ਫੜਿਆ ਤਾਂ ਗਿਆ ਹੈ, ਦੋਸ਼ੀ ਤੋਂ ਸਖਤੀ ਨਾਲ ਪੁੱਛਿਆ ਜਾਵੇ ਵੀ ਜਿਹੜਾ ਉਹ ਕੱਲ ਮੰਦਭਾਗੀ ਘਟਨਾ ਹੋਈ ਹੈ, ਉਹ ਕਿਸ ਦੇ ਤਹਿਤ ਹੋਈ ਹੈ, ਇਹਦੇ ਮਗਰ ਕਿਹੜੀਆਂ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ। ਬਾਬਾ ਸਾਹਿਬ ਕਰੋੜਾਂ ਦਿਲਾਂ ਦੀ ਧੜਕਣ ਹਨ, ਬਾਬਾ ਸਾਹਿਬ ਕਰੋੜਾਂ ਦਿਲਾਂ ਦੇ ਦਿਲਾਂ ਦੇ ਵਿੱਚ ਵਸਦੇ ਹਨ, ਪਰ ਜੋ ਕੱਲ ਜੋ ਦਰਬਾਰ ਸਾਹਿਬ ਦੇ ਵਿੱਚ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ, ਕਦੇ ਸੰਗਤ ਤਕਰੀਬਨ ਤਕਰੀਬਨ ਸੰਗਤ ਹੈ ਵੀ ਐਤਵਾਰ ਦਾ ਦਿਨ ਸੀਗਾ, ਸੰਗਤ ਬਹੁਤ ਆਉਂਦੀ ਜਾਂਦੀ ਹੈ ਜੀ। ਇੰਨੀ ਇੰਨੀ ਆਵਾਜਾਈ ਦੇ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੇ ਘੱਟੋ ਘੱਟ ਅੱਧਾ ਪੌਣਾ ਘੰਟਾ ਤਾਂਡਵ ਕੀਤਾ। ਇਹ ਬਹੁਤ ਹੀ ਨਿੰਦਣਯੋਗ ਹੈ। ਪੰਜਾਬ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਸ ਨੂੰ ਇੰਨੀ ਸਖਤੀ ਨਾਲ ਪੁੱਛਿਆ ਜਾਵੇ ਤਾਂ ਜੋ ਜੋ ਉਸ ਦੇ ਮਗਰ ਘਿਨਾਉਣੀਆਂ ਹਰਕਤਾਂ ਜੋ ਕਰਾ ਰਹੀ ਆ, ਕਿਹੜਾ ਕਿਹੜਾ ਸ਼ਖਸ ਆ ਜਾਂ ਕਿਹੜੀਆਂ ਤਾਕਤਾਂ ਨੇ ਜੋ ਪੰਜਾਬ ਦੀ ਅਖੰਡਤਾ ਨੂੰ ਭੰਗ ਕਰਨਾ ਚਾਹੁੰਦੀਆਂ ਹਨ। ਪੰਜਾਬ।